ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਗ੍ਰਿਫਤਾਰ ਕਰਨ ਦੇ ਵਿਰੋਧ ਵਿੱਚ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਚੌਂਕ ਗੜ੍ਹਸ਼ੰਕਰ ਵਿਖੇ ਪੰਜਾਬ ਸਰਕਾਰ ਦਾ ਪੁਤਲਾ ਸਾੜ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕੁੱਲ ਹਿੰਦ ਕਿਸਾਨ ਸਭਾ ਆਗੂ ਦਰਸ਼ਨ ਸਿੰਘ ਮੱਟੂ, ਮਹਿੰਦਰ ਸਿੰਘ ਬੱਡੋਆਣ ਅਤੇ ਅਛਰ ਸਿੰਘ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸਾਨਾਂ ਦੀ ਮੰਗਾਂ ਸੁਣੇ ਬਿਨਾਂ ਮੀਟਿੰਗ ਦਾ ਬਾਈਕਾਟ ਕਰਨ ਤੋਂ ਬਾਅਦ ਪੰਜਾਬ ਵਿੱਚ ਐਮਰਜੈਂਸੀ ਲਗਾ ਕੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈਣਾ ਮੰਦਭਾਗਾ ਹੈ। ਉਨ੍ਹਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿਸਾਨਾਂ ਨਾਲ ਮਾੜਾ ਵਤੀਰਾ ਕਰਨਾ ਇਸ ਗੱਲ ਦਾ ਸਬੂਤ ਹੈ ਕਿ ਉਹ ਕਿਸਾਨ ਵਿਰੋਧੀ ਹਨ ਅਤੇ ਚੰਡੀਗੜ੍ਹ ਵਿਖੇ ਕਿਸਾਨਾਂ ਵੱਲੋਂ ਲਗਾਏ ਜਾ ਰਹੇ ਸ਼ਾਂਤਮਈ ਧਰਨੇ ਵਿੱਚ ਜਾਣ ਵਾਲੇ ਕਿਸਾਨ ਆਗੂਆਂ ਨੂੰ ਪੁਲਿਸ ਵੱਲੋਂ ਧੱਕੇ ਨਾਲ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ, ਜਿਹੜਾ ਲੋਕਤੰਤਰ ਲਈ ਹਾਨੀਕਾਰਕ ਹੈ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜੇਕਰ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਬਹਾਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ। ਗੜ੍ਹਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅੱਜ ਕੁਲਹਿੰਦ ਕਿਸਾਨ ਸਭਾ ਐਸਕੇਐਮ ਸੱਦੇ ਤੇ ਚੰਡੀਗੜ੍ਹ ਜਾਣ ਲਈ ਉਹਨਾਂ ਅਠਾਰਾਂ ਮੰਗਾਂ ਦੀ ਪ੍ਰਾਪਤੀ ਲਈ ਤਿਆਰ ਸੀ। ਟਰਾਲੀਆਂ ਤਿਆਰ ਸਨ, ਭੱਜਣੀ ਟਰਾਲੀ ਦੇ ਬਾਹਰ ਖੜੇ ਸਨ। ਉਸ ਜਗ੍ਹਾ ਤੇ ਪੁਲਿਸ ਨੇ ਜਾ ਕੇ ਹਾਊਸ ਅਰੈਸਟ ਸਾਡੇ ਆਗੂ ਕਰ ਲਏ। ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜੇ ਘਰਾਂ ਤੋਂ ਬਾਹਰ ਨਿਕਲੇ ਨੇ, ਉਹਨਾਂ ਨੂੰ ਅਰੈਸਟ ਕਰ ਲਿਆ, ਹਾਊਸ ਅਰੈਸਟ ਕਰ ਲਿਆ। ਜਿਹੜਾ ਸਾਡਾ ਮੰਗਾਂ ਦਾ ਖਰੜਾ ਆ, ਉਹਨੂੰ ਅਸੀਂ ਇਹ ਸਮਝਦੇ ਆ ਭਾਰਤ ਸਰਕਾਰ ਵੀ ਪ੍ਰਵਾਨ ਕੀਤਾ ਆ, ਰੱਦ ਕਰੇ, ਜਿਹੜਾ ਥੱਲੇ ਭੇਜਿਆ ਆ ਉਹਨੂੰ ਰੱਦ ਕਰੇ ਤੇ ਨਾਲ ਜਿਹੜੀਆਂ ਬਾਕੀ ਕਰਜ਼ਾ ਆ ਕਿਸਾਨਾਂ ਦਾ, ਮਜ਼ਦੂਰਾਂ ਦਾ, ਉਹਦੇ ਤੇ ਲਕੀਰ ਮਾਰੀ ਜਾਵੇ, ਐਮਐਸਪੀ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ, ਬਾਕੀ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਉਹ ਪ੍ਰਵਾਨ ਕੀਤੀਆਂ ਜਾਣ। ਤੇ ਲੋਕਾਂ ਨੇ ਆਹ ਜਿਹੜਾ ਐਮਰਜੈਂਸੀ ਪੰਜਾਬ ਚ ਲਾਈ ਆ, ਅਸੀਂ ਘੋਰ ਨਿਖੇਧੀ ਕਰਦੇ ਆ। ਕੁਲਹਿੰਦ ਕਿਸਾਨ ਸਭਾ ਵੱਲੋਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਗਾਹਾਂ ਆਊਗਾ, ਉਹਨੂੰ ਇਨ ਬਿਨ ਲਾਗੂ ਕਰਾਂਗੇ। ਧੰਨਵਾਦ ਜੀ।
ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਰਸ਼ਨ ਸਿੰਘ ਮੱਟੂ ਜੀ, ਬੀਬੀ ਸੁਭਾਸ਼ ਮੱਟੂ ਜੀ ਹੋਣਾਂ ਦੀ ਅਗਵਾਈ ਦੇ ਵਿੱਚ ਜਿਹੜਾ ਪੰਜ ਮਾਰਚ ਦਾ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ, ਤਾਂ ਮੱਟੂ ਹੁਣੀ ਲਗਾਤਾਰ ਤਿਆਰੀ ਕੀਤੀ ਹੋਈ ਸੀ ਪਿੰਡਾਂ ਦੇ ਵਿੱਚ।
ਆ ਜਾ।
ਸਾਡੀ ਪੂਰੀ ਤਿਆਰੀ ਤੀ, ਜਿੱਦਾਂ ਇਹ ਨਹੀਂ ਕੀਤਾ ਗੱਲ ਕੀਤੀ ਜਾਵੇ, ਨਜ਼ਰਬੰਦ ਕਰ ਦਿੱਤਾ ਸਾਰਿਆਂ ਕਿਸਾਨਾਂ ਨੂੰ। ਪੂਰੀ ਤਿਆਰੀ ਦੇ ਬਾਵਜੂਦ ਇਹ ਪੰਜਾਬ ਸਰਕਾਰ ਦਾ ਦਮਨ ਹੈ, ਲੋਕਤੰਤਰ ਦਾ ਘਾਣ ਹੈ। ਹਰ ਹਰ ਸਰਕਾਰ ਨੂੰ, ਹਰ ਬਸ਼ਰ ਨੂੰ ਇਹ ਜਿਹੜਾ ਆਪਣਾ ਹੱਕੀ ਮੰਗਾਂ ਲੜਨ ਦਾ ਅਧਿਕਾਰ ਹੈ, ਉਹਨੂੰ ਵੀ ਕੁਚਲਿਆ ਜਾ ਰਿਹਾ। ਸੋ ਅਸੀਂ ਅੱਜ ਦੇ ਇਸ ਪੁਲਿਸ ਦੇ ਜਿਹੜਾ ਜ਼ਬਰ ਹੈ, ਇਹਦੀ ਪੁਰਜੋਰ ਨਿਖੇਧੀ ਕਰਦੇ ਹਾਂ। ਮੱਟੂ ਹੋਣਾਂ ਦਾ ਪੁਰਾਣਾ ਵਿਰਸਾ ਹੈ, ਪੁਰਾਣਾ ਸੰਘਰਸ਼ਾਂ ਦਾ ਦੂਜਾ ਹੈ। ਇਹ ਪੁਲਿਸ ਅੱਗੇ ਨਾ ਝੁਕੇ ਆ, ਨਾ ਝੁਕਣਗੇ। ਅਸੀਂ ਆਪਣੀ ਟੀਮ ਦੇ ਨਾਲ ਡਟ ਕੇ ਖੜੇ ਹਾਂ।